ਸਤਿ ਸ਼੍ਰੀ ਅਕਾਲ ਜੀ। ਲਓ ਜੀ, ਪ੍ਰੀਮੀਅਮ ਟੈਬੀ ਲਾਈਨਿੰਗ ਦੇ ਵਿੱਚ ਸੂਟ ਆਇਆ। ਦੇਖੋ ਜੀ, ਪਹਿਲਾਂ ਕਲਰਾਂ ਦੀ ਗੌਰ ਕਰ ਲਓ। ਕਲਰ ਦੇਖੋ ਜੀ, ਲਵੈਂਡਰ ਕਲਰ ਦੇ ਨਾਲ yellow colour ਦੀ ਬਾਟਮ, ਟਾਈ ਐਂਡ ਡਾਈ ਦਾ ਦੁਪੱਟਾ ਆਊਗਾ। ਟੈਬੀ ਲਾਈਨਿੰਗ ਦੇ ਵਿੱਚ ਸੂਟ ਨੇ। ਟੈਬੀ ਲਾਈਨਿੰਗ ਦਾ ਦੁਪੱਟਾ ਜੀ, ਮਸਲੀਨ ਦੀ ਬਾਟਮ ਹੈ, ਸੁਪੀਰੀਅਰ ਮਸਲੀਨ, ਟੈਬੀ ਲਾਈਨਿੰਗ ਦੀ ਸ਼ਰਟ, V neck ਦਾ ਹੈਂਡ ਵਰਕ। ਕਲਰ ਦੇਖੋ ਜੀ, ਪਹਿਲਾਂ ਲੈਮਨ ਮਸਟਰਡ ਜੀ ਕਲਰ ਦੀ ਬਾਟਮ ਨਾਲ ਆ ਗਿਆ ਯੈਲੋ ਟੋਨ ਦੇ ਨਾਲ, ਇਹਦੇ ਬਾਅਦ ਲਵੈਂਡਰ ਕਲਰ ਦੇ ਵਿੱਚ ਆ ਗਿਆ ਦੇਖੋ ਜੀ, ਇਹਦੇ ਬਾਅਦ ਪਿੰਕ ਪੀਚ ਕਲਰ ਦੇ ਵਿੱਚ ਆ ਗਿਆ। ਚਾਰ ਕਲਰ ਨੇ, ਤੁਸੀਂ ਡਿਜ਼ਾਈਨਿੰਗ ਚੈੱਕ ਕਰ ਲਓ ਜੀ, ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਬਹੁਤ ਸੋਹਣੀ ਹੌਟ ਸੈਲਿੰਗ ਆਈਟਮ ਆਣੀ ਇਸ ਟਾਈਮ ਦੇ ਟ੍ਰੈਂਡਿੰਗ ਦੇ ਵਿੱਚ ਜਿਹੜੀ ਚੱਲ ਰਹੀਆਂ ਨੇਗੀਆਂ ਜੀ। ਲਓ ਜੀ, ਕਲਰ ਦੇਖੋ ਜੀ, ਬਹੁਤ ਸ਼ਾਨਦਾਰ ਕਲਰ ਨੇ। ਇਸ ਨੈਕਸਟ ਦੇਖੋ ਜੀ, ਹੁਣ ਇਹਦੀ ਸ਼ਰਟ ਦੇ ਐਮਬ੍ਰੋਇਡਰੀ ਦੇਖੋ ਜੀ, V neck ਦੀ ਐਮਬ੍ਰੋਇਡਰੀ ਆਊਗੀ, ਟੋਟਲੀ ਹੈਂਡ ਦਾ ਕੰਮ ਕਰਵਾਇਆ ਜੀ। ਟਾਈ ਐਂਡ ਡਾਈ ਦੀ ਸ਼ਰਟ ਆਊਗੀ ਜੀ ਪ੍ਰੀਮੀਅਮ ਟੈਬੀ ਲਾਈਨਿੰਗ ਦੇ ਵਿੱਚ, ਬਾਟਮ ਆਊਗੀ ਪਿਓਰ ਮਸਲੀਨ ਦੀ ਜੀ, ਓਰੀਜਨਲ ਮਸਲੀਨ ਸਿਲਕ ਦੀ ਬਾਟਮ ਆਊ। ਬਹੁਤ ਸ਼ਾਨਦਾਰ ਪੌਂਚੇ ਤੇ ਵਰਕ ਆਊਗਾ ਜੀ, ਪ੍ਰੀਮੀਅਮ ਟੈਬੀ ਦਾ ਦੁਪੱਟਾ ਆਊਗਾ। ਪੌਂਚੇ ਦੇ ਵਰਕ ਦੇਖ ਲਓ ਤੁਸੀਂ। ਦੇਖੋ ਜੀ, ਪ੍ਰੀਮੀਅਮ ਟੈਬੀ ਦਾ ਦੁਪੱਟਾ ਆ ਗਿਆ ਜੀ, ਟਾਈ ਐਂਡ ਡਾਈ ਦਾ ਦੁਪੱਟਾ, ਬਹੁਤ ਸ਼ਾਨਦਾਰ ਦੁਪੱਟਾ ਸ਼ੇਡਡ, V neck ਦੀ ਐਮਬ੍ਰੋਇਡਰੀ ਹੈ ਜੀ। ਇਹਦਾ ਪ੍ਰੀਮੀਅਮ ਕਲੈਕਸ਼ਨ ਹੈ, ਬਹੁਤ ਸ਼ਾਨਦਾਰ। ਲਓ ਜੀ, ਤੁਸੀਂ ਨੈਕਸਟ ਕਲਰ ਇੱਕ ਵਾਰ ਦੇਖੋ ਜੀ ਦੁਬਾਰਾ ਫੇਰ, ਲਵੈਂਡਰ ਕਲਰ ਆ ਕੇ ਦੇਖੋ ਜੀ, ਬਾਟਮ ਤੇ ਪੌਂਚੇ ਤੇ ਵਰਕ ਆਊਗਾ, ਟਾਈ ਐਂਡ ਡਾਈ ਦਾ ਦੁਪੱਟਾ ਆਊਗਾ ਜੀ। ਬਹੁਤ ਸ਼ਾਨਦਾਰ ਪ੍ਰੀਮੀਅਮ ਕਲੈਕਸ਼ਨ ਹੈ ਜੀ, ਹੌਟ ਸੈਲਿੰਗ ਆਈਟਮ ਹੈ। ਨੈਕਸਟ ਦੇਖੋ ਜੀ, ਲਵੈਂਡਰ ਕਲਰ ਦੀ ਸ਼ਰਟ, ਯੈਲੋ ਕਲਰ ਦੀ ਬਾਟਮ ਹੈ ਜੀ, ਨਾਲ ਟਾਈ ਐਂਡ ਡਾਈ ਦਾ ਟੈਬੀ ਲਾਈਨਿੰਗ ਦਾ ਦੁਪੱਟਾ ਆ ਗਿਆ ਜੀ। ਪ੍ਰੀਮੀਅਮ ਕਲੈਕਸ਼ਨ ਇਸ ਟਾਈਮ ਦੀ, ਇਹ ਹੌਟ ਸੈਲਿੰਗ ਆਈਟਮ ਨੇ। ਪ੍ਰਾਈਸ ਅਸੀਂ ਸਕਰੀਨ ਤੇ ਮੈਂਸ਼ਨ ਕਰ ਦਿੱਤਾ ਹੈ ਜੀ, ਪ੍ਰਾਈਸ ਬਹੁਤ ਸੋਹਣਾ ਪ੍ਰਾਈਸ ਹੈ, ਪ੍ਰੀਮੀਅਮ ਕਲੈਕਸ਼ਨ ਹੈ ਜੀ। ਪਿੰਕ ਪੀਚ ਕਲਰ ਦੀ ਬਾਟਮ ਆ ਗਈ ਦੇਖੋ, ਨਾਲ ਟਾਈ ਐਂਡ ਡਾਈ ਦਾ ਦੁਪੱਟਾ, ਚਾਰ ਕਲਰ ਰੈਡੀ ਕਰਵਾਏ ਨੇ। ਬਹੁਤ ਸੋਹਣਾ V neck ਦਾ ਸੂਟ ਹੈ ਜੀ। ਜਿਹਨੇ ਕਸਟਮਰ ਨੇ ਬੁੱਕ ਕਰਨਾ, ਜਲਦੀ ਸਕਰੀਨ ਤੇ ਨੰਬਰ ਤੇ ਬੁੱਕ ਕਰ ਲਓ ਜੀ, ਪ੍ਰਾਈਸ ਮੈਂਸ਼ਨ ਕਰ ਦਿੱਤਾ ਜੀ ਅਸੀਂ।